ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਲੋਕ ਸਭਾ ਹਲਕਾ, ਪੰਥਕ ਹਲਕਾ, ਹਲਕਾ ਖਡੂਰ ਸਾਹਿਬ ਬਾਰੇ। ਦੋਸਤੋ, ਖਡੂਰ ਸਾਹਿਬ ਜਿਹੜਾ ਹਲਕਾ ਵਾ, ਉਹ ਪੰਥਕ ਹਲਕਾ ਵਾ। ਇੱਥੋਂ ਅਕਾਲੀ ਦਲ ਜਿਹੜੀ ਆ ਬਹੁਤ ਜਿੱਤਦੇ ਰਹੇ ਨੇ। ਅਕਾਲੀ ਦਲ ਦੀ ਇਹ ਪੱਕੀ ਸੀਟ ਸੀ, ਪੰਥਕ ਸੀਟ ਕਹਿ ਸਕਦੇ ਆ। ਤੇ 2019 ਦੇ ਵਿੱਚ ਕਾਂਗਰਸ ਦੀ ਸਰਕਾਰ ਦੌਰਾਨ ਇੱਥੋਂ ਕਾਂਗਰਸ ਦੇ ਉਮੀਦਵਾਰ ਜਸਬੀਰ ਸਿੰਘ ਡਿੰਪਾ ਜਿੱਤੇ। ਤੇ ਇਸ ਵਾਰ ਨਾ ਤਾਂ ਕਾਂਗਰਸ ਹੀ ਅਜੇ ਤੱਕ ਕੋਈ ਆਪਣਾ ਚਿਹਰਾ ਲੈ ਕੇ ਆ ਰਹੇ ਨੇ ਤੇ ਨਾ ਹੀ ਅਕਾਲੀ ਦਲ। ਪਹਿਲਾਂ ਜਦੋਂ ਇਲੈਕਸ਼ਨ ਤੋਂ ਕਾਫੀ ਟਾਈਮ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਏ ਦੀ ਆਵਾਜ਼ ਜਿਹੜੀ ਸੀ ਉਹ ਦਿੱਤੀ ਗਈ ਸੀ ਕਿ ਇੱਥੋਂ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ। ਫਿਰ ਮਜੀਠੀਆ ਸਾਹਿਬ ਨੇ ਵੀ ਨਹੀਂ ਇਲੈਕਸ਼ਨ ਲਈ ਕੋਈ ਹਾਮੀ ਭਰੀ ਖਡੂਰ ਸਾਹਿਬ ਲਈ। ਫਿਰ ਉਸ ਤੋਂ ਬਾਅਦ ਇਲੈਕਸ਼ਨ ਲਈ ਆਵਾਜ਼ ਆਈ ਕਿ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਹੋਣਗੇ ਹਰਸਿਮਰਤ ਕੌਰ ਬਾਦਲ। ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਟਿਕਟ ਜਿਹੜੀ ਆ ਉਹ ਬਠਿੰਡੇ ਤੋਂ ਮਿਲ ਗਈ ਤੇ ਉਹਨਾਂ ਨੇ ਵੀ ਆਪਣੀ ਜਿਹੜੀ ਕਿਹਾ ਕਿ ਜੇ ਮੈਂ ਇਲੈਕਸ਼ਨ ਲੜੂੰਗੀ ਤੇ ਬਠਿੰਡੇ ਹਲਕੇ ਤੋਂ ਹੀ ਚੋਣ ਜਿਹੜੀ ਆ ਲੜੂੰਗੀ। ਤੇ ਹੁਣ ਅਕਾਲੀ ਦਲ ਅਜੇ ਤੱਕ ਆਪਣਾ ਉਮੀਦਵਾਰ ਖਡੂਰ ਸਾਹਿਬ ਤੋਂ ਨਹੀਂ ਐਲਾਨਿਆ। ਉਹਨਾਂ ਨੇ 12 ਉਮੀਦਵਾਰ ਆ ਜਿਹੜੇ ਉਹ ਐਲਾਨ ਦਿੱਤੇ ਨੇ ਤੇ ਖਡੂਰ ਸਾਹਿਬ ਤੇ ਅਜੇ ਤੱਕ ਕੋਈ ਵੀ ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਤੇ ਹੁਣ ਸੁਰਖੀਆਂ ਦੇ ਵਿੱਚ ਜਿਹੜੀ ਖਬਰ ਆ ਰਹੀ ਆ, ਉਹ ਇਹ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਖਡੂਰ ਸਾਹਿਬ ਤੋਂ ਉਮੀਦਵਾਰ ਹੋ ਸਕਦੇ ਨੇ ਤੇ ਕਾਂਗਰਸ ਵੱਲੋਂ ਅਜੇ ਕੋਈ ਚਿਹਰਾ ਨਹੀਂ ਉਤਾਰਿਆ ਗਿਆ। ਦੇਖਦੇ ਹਾਂ ਕਦੋਂ ਤੱਕ। ਤੇ ਇੱਕ ਜਿਹੜੀ ਅਹਿਮ ਖਬਰ ਆ ਹੋਰ ਜਿਹੜੀ ਅੱਜ ਆ ਰਹੀ ਹੈ, ਉਹ ਇਹ ਆ ਰਹੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਮੁਖੀ ਨੇ ਅੰਮ੍ਰਿਤਪਾਲ ਸਿੰਘ, ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨ ਲੜਨਗੇ। ਉਹਨਾਂ ਦੇ ਐਡਵੋਕੇਟ ਜਗਦੇਵ ਸਿੰਘ ਖਾਲਸਾ ਜਿਹੜੇ ਨੇ, ਉਹਨਾਂ ਨੇ ਅੱਜ ਬਿਆਨ ਦਿੱਤਾ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ। ਸੋ ਦੋਸਤੋ, ਖਡੂਰ ਸਾਹਿਬ ਹਲਕਾ ਜਿਹੜੀ ਸੀਟ ਹੈ, ਜੇ ਅੰਮ੍ਰਿਤਪਾਲ ਇਲੈਕਸ਼ਨ ਲੜਦੇ ਨੇ ਤੇ ਬਹੁਤ, ਮੈਂ ਕਹਿ ਸਕਦਾ ਹੌਟ ਸੀਟ ਹੋ ਜਾਊਗੀ ਇਲੈਕਸ਼ਨ, ਬਹੁਤ ਫਸਵਾਂ ਮੁਕਾਬਲਾ ਹੋ ਸਕਦਾ ਹੈ। ਆਮ ਆਦਮੀ ਪਾਰਟੀ ਵੱਲੋਂ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ ਕਾਫੀ ਸਮੇਂ ਤੋਂ। ਤੇ ਦੋ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਅਜੇ ਤੱਕ ਕੋਈ ਆਪਣਾ ਕੈਂਡੀਡੇਟ ਨਹੀਂ ਅਨਾਉਂਸ ਕੀਤਾ। ਤੇ ਬੀਜੇਪੀ ਵੱਲੋਂ ਮਨਜੀਤ ਸਿੰਘ ਮੰਨਾ ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ। ਤੇ ਇਹ ਵੀ ਹੋ ਸਕਦਾ ਹੈ ਕਿ ਅਕਾਲੀ ਦਲ ਜਿਹੜੀ ਹੈ ਉਹ ਸਮਰਥਨ ਦੇ ਦੇਵੇ ਅੰਮ੍ਰਿਤਪਾਲ ਨੂੰ, ਕਿ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਹਲਕੇ ਤੋਂ ਸਮਰਥਨ ਵੀ ਮਿਲ ਸਕਦਾ ਅਕਾਲੀ ਦਲ ਦਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਖਡੂਰ ਸਾਹਿਬ ਦੀ ਸਿਆਸਤ ਦੇ ਵਿੱਚ ਕੀ ਲੱਗਦਾ ਕਿ ਕਿਹੜਾ ਕਾਂਗਰਸ ਦਾ ਜਾਂ ਅਕਾਲੀਆਂ ਦਾ ਕਿਹੜਾ ਉਮੀਦਵਾਰ ਹੋਊਗਾ ਤੇ ਅੰਮ੍ਰਿਤਪਾਲ ਜੀ ਨੂੰ ਜੇ ਚੋਣ ਲੜਨੀ ਚਾਹੀਦੀ ਹੈ ਜਾਂ ਨਹੀਂ ਲੜਨੀ ਚਾਹੀਦੀ? ਜਿੱਤਣ ਤੇ ਹਾਰਨ ਦਾ ਉਹ ਬਾਅਦ ਦੀ ਗੱਲ ਹੈ। ਵੈਸੇ ਚੋਣ ਲੜਨੀ ਚਾਹੀਦੀ ਹੈ। ਆਪਣਾ ਜਿਹੜਾ ਉਹਨਾਂ ਤੇ ਜੋ ਅਤਿਆਚਾਰ ਹੋਇਆ, ਜੋ ਵੀ ਹੋਇਆ ਉਹਨਾਂ ਤੇ, Lok Sabha ਦੇ ਵਿੱਚ ਉਹ ਇਸ ਗੱਲ ਨੂੰ ਉਠਾਉਣਾ ਚਾਹੀਦਾ। ਸੋ ਇਹ ਸੀ ਖਡੂਰ ਸਾਹਿਬ ਹਲਕੇ ਦੀ ਅਪਡੇਟ। ਫੇਰ ਹੋਵਾਂਗੇ ਹਾਜ਼ਰ ਨਵੇਂ ਹਲਕੇ ਤੋਂ, ਨਵੇਂ ਹਲਕੇ ਦੀ ਅਪਡੇਟ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।